ਜੇ ਤੁਸੀਂ ਹਿਮਾਚਲ ਦਾ, ਚੰਡੀਗੜ੍ਹ ਦਾ ਜਾਂ ਹੋਰ ਜਿੰਨੀਆਂ ਵੀ ਘੁੰਮਣ ਵਾਲੀਆਂ ਥਾਵਾਂ ਨੇ, ਜੇ ਉਹਨਾਂ ਦਾ ਸਾਰਿਆਂ ਦਾ ਨਜ਼ਾਰਾ ਇੱਕ ਥਾਂ ਦੇ ਉੱਤੇ ਲੈਣਾ ਹੈ ਤੇ ਤੁਸੀਂ ਇੱਥੇ garry farm ਵਿਖੇ ਆਓ। ਤੇ ਤੁਸੀਂ ਇੱਧਰ
ਇਹਦੇ ਵਿੱਚ ਅਸੀਂ ਜਿਹੜਾ ਆਪਣਾ ਮਹਾ ਪੰਜਾਬ, ਜਿਹਦੇ ਵਿੱਚ ਸਾਰਾ ਰਾਜਸਥਾਨ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਇਹ ਸਾਰੇ ਦੇ ਸੀਨ ਦਿਖਾਉਣ ਲਈ ਅਸੀਂ
ਸਕੂਟਰ ਨੇ, ਜਿਹਨੂੰ ਆਪਾਂ ਪਹਿਲਾਂ ਕਹਿੰਦੇ ਹੁੰਦੇ ਭੂੰਡ ਘੜੂਕਾ, ਉਹ ਚੀਜ਼ ਵੀ ਹੈਗੀ ਹੈ।
ਵਾਲੇ ਫੀਲਡ 'ਚ ਨਵਾਂ ਨਹੀਂ, ਜਿੰਨਾ ਵੀ ਪੁਰਾਣੀ ਤੋਂ ਪੁਰਾਣੀ ਚੀਜ਼ ਲੱਭ ਕੇ ਲਿਆਈਏ, ਉਹ ਲੋਕਾਂ ਦੇ ਸਮੁੱਖ ਕਰੀਏ ਤਾਂ ਲੋਕ ਪਸੰਦ ਕਰਦੇ ਨੇ, ਤਾਂ ਦੁਬਾਰਾ ਦੁਬਾਰਾ ਆਉਂਦੇ ਨੇ। ਇਹ ਬਣਿਆ ਹੋਇਆ, ਫਿਰ ਇਹਨੂੰ ਵਾਲ ਤੇ ਪੇਸਟ ਕਰਕੇ ਅੱਗੇ ਉਵੇਂ ਇੰਬੋਸਡ ਪੇਂਟਿੰਗ ਬਣਾਵਾਂਗੇ।
ਤੇ ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਇੱਥੇ ਜੋ ਪਿੰਡ ਬਣਿਆ ਹੋਇਆ ਹੈ। ਪਹਿਲਾਂ ਪਿੰਡ ਕਿੱਦਾਂ ਦੇ ਹੁੰਦੇ ਸੀਗੇ, ਉਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ। ਤੁਸੀਂ ਦੇਖੋ ਜਿਵੇਂ ਤਰਿੰਜਲਾਂ ਵਿੱਚ ਪੀਂਘਾਂ ਝੂਟਦੇ ਸੀਗੇ, ਤਰਿੰਜਲਾਂ ਬਣੀਆਂ ਹੋਈਆਂ ਨੇ।
ਇੱਧਰ ਜ਼ਿਮੀਂਦਾਰ ਦਾ ਮਕਾਨ ਹੈਗਾ ਜੀ। ਇਹ ਜਿਵੇਂ ਪਹਿਲਾਂ ਜ਼ਿਮੀਂਦਾਰ ਰਹਿੰਦੇ ਸੀਗੇ, ਉਹਨਾਂ ਦਾ ਕਿਵੇਂ ਵਿਹੜਾ ਹੁੰਦਾ ਸੀ, ਕਿਵੇਂ ਮਕਾਨ ਹੁੰਦਾ ਸੀ।
ਅੱਛਾ, ਜਿਹੜੇ ਦਰਵਾਜ਼ੇ ਸਰ ਉਹਨਾਂ ਨੇ ਯੂਜ਼ ਕੀਤੇ ਹੈ ਨਾ, ਦਰਵਾਜ਼ੇ ਵੀ ਪਹਿਲਾਂ ਇੱਦਾਂ ਦੇ ਹੀ ਹੁੰਦੇ ਸੀ। ਆਹ ਕੁੰਡੀ ਹੁੰਦੀ ਸੀਗੀ, ਐਵੇਂ ਲੱਕੜ ਦੇ ਦਰਵਾਜ਼ੇ ਹੁੰਦੇ ਸੀਗੇ।
ਹਾਂਜੀ, ਸਾਰੇ ਉਵੇਂ ਆ।
ਇਹ ਹੁਣ ਹੁਣ ਨਹੀਂ ਹੁੰਦੇ ਇੱਦਾਂ ਦੇ। ਇਹ ਸੇਮ ਉਹੀ ਇੱਦਾਂ ਲੱਗਦਾ ਕਿ ਜਿਵੇਂ ਅਸੀਂ ਜ਼ਿਮੀਂਦਾਰ ਦੇ ਘਰ ਘੁੰਮਦੇ ਪਏ ਹਾਂ।
ਇੱਧਰ ਇਹ ਸ਼ਾਹੂਕਾਰ ਦੀ ਹਵੇਲੀ ਬਣਾਈ ਹੈ, ਇਹਦੇ 'ਚ ਡੋਲੀ ਜਾਂਦੀ ਹੁੰਦੀ ਸੀ। ਪੰਜਾਬ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦਿੱਲੀ ਦਾ ਸੰਘਰਸ਼ ਸੀ, ਉਹਦੀ ਇੱਕ ਨਿਸ਼ਾਨੀ ਹੈ ਜੀ ਇਹ। ਇਹਦੇ 'ਚ ਅਸੀਂ ਉੱਥੇ ਦਿੱਲੀ ਸਵਾ ਸਾਲ ਰਹੇ ਹਾਂ। ਦੋ ਦਿਨ ਦੇ ਵਿੱਚ ਗੱਡੀ ਦੀਆਂ ਸੀਟਾਂ ਲਾ ਕੇ ਇਹਦੇ ਇਹ ਜੀਪ ਮਗਰ ਵੀ ਪੈ ਜਾਂਦੀ ਆ, ਇਹ ਅੱਗੇ ਉਹ ਇੱਕ ਗਿੱਕ ਖੜੀ ਆ, ਉਹਦੇ ਮਗਰ ਵੀ ਪੈ ਜਾਂਦੀ ਹੈ।
ਗੱਡੀ ਦੀਆਂ ਸੀਟਾਂ ਨੇ।
ਚਾਹੇ ਘੋੜੇ ਮਗਰ ਪਾ ਲਓ ਇਹਨੂੰ, ਚਾਹੇ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV. ਤੇ ਅੱਜ ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਹਾਂ ਅਮਲੋਹ ਭਾਦਸੋਂ ਰੋਡ ਦੇ ਉੱਤੇ nanoki ਪਿੰਡ ਹੈ, ਜਿੱਥੇ ਕਿ garry farm ਬਣਿਆ ਹੋਇਆ ਹੈ। ਬਹੁਤ ਅੱਛੀ ਘੁੰਮਣ ਫਿਰਨ ਵਾਲੀ ਜਗ੍ਹਾ ਹੈ। ਇੱਥੇ ਬੱਚੇ ਕਿੰਨਾ ਇੰਜੋਏ ਕਰ ਰਹੇ ਆ, ਪ੍ਰੀ ਵੈਡਿੰਗ ਸ਼ੂਟ ਹੋ ਰਹੇ ਹੈ। ਇੱਕ ਕਹਿੰਦੇ ਆ ਨਾ, ਜੇ ਤੁਸੀਂ ਹਿਮਾਚਲ ਦਾ, ਚੰਡੀਗੜ੍ਹ ਦਾ ਜਾਂ ਹੋਰ ਜਿੰਨੀਆਂ ਵੀ ਘੁੰਮਣ ਵਾਲੀਆਂ ਥਾਵਾਂ ਨੇ, ਜੇ ਉਹਨਾਂ ਦਾ ਸਾਰਿਆਂ ਦਾ ਨਜ਼ਾਰਾ ਇੱਕ ਥਾਂ ਦੇ ਉੱਤੇ ਲੈਣਾ ਹੈ ਤੇ ਤੁਸੀਂ ਇੱਥੇ garry farm ਵਿਖੇ ਆਓ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਬੜੇ ਪੁਰਾਣੇ ਪੁਰਾਣੇ ਸਟਾਈਲ ਦੇ ਟਰੈਕਟਰ ਨੇ, ਗੱਡੀਆਂ, ਜੀਪਾਂ ਨੇ, ਸਕੂਟਰ ਨੇ।
ਜਿਹਨੂੰ ਆਪਾਂ ਪਹਿਲਾਂ ਕਹਿੰਦੇ ਹੁੰਦੇ ਭੂੰਡ ਘੜੂਕਾ, ਉਹ ਚੀਜ਼ ਵੀ ਹੈਗੀ ਆ ਇੱਥੇ। ਤੇ ਬੁਲਟ ਨੇ ਤੇ ਬੜੀ ਸੋਹਣੀ ਸੋਹਣੀ ਚੀਜ਼ਾਂ, ਘੁੰਮਣ ਵਾਲੀਆਂ ਜਗ੍ਹਾਵਾਂ ਨੇ ਇੱਥੇ, ਪ੍ਰੀ ਵੈਡਿੰਗ ਸ਼ੂਟ ਹੁੰਦੇ ਆ। ਤੇ ਇੱਥੇ ਦੇ ਐਮ ਡੀ ਨੇ ਅਭਿਜਿੰਦਰ ਸਿੰਘ ਜੀ ਗਰੇਵਾਲ ਜੀ, ਤੇ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਆਪ ਜੀ ਦੇ ਸਰੋਤਿਆਂ ਨੂੰ ਤੇ ਸਾਰੇ ਦੇਸ਼ ਵਿਦੇਸ਼ ਦੇ ਜਿੰਨੇ ਵੀ ਸਰੋਤੇ ਨੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅਸੀਂ ਪਹਿਲਾਂ ਵੀ garry farm ਵਿਖੇ ਆਏ ਸੀਗੇ, ਅੱਜ ਤੋਂ ਦੋ ਢਾਈ ਤਿੰਨ ਸਾਲ ਪਹਿਲਾਂ ਆਏ ਸੀਗੇ, ਤੇ ਉਹ ਉਸ ਟਾਈਮ ਤੋਂ ਹੁਣ ਟਾਈਮ 'ਤੇ ਬਹੁਤ ਜ਼ਿਆਦਾ ਨਾ ਫਰਕ ਆ ਗਿਆ। ਕਾਫੀ ਸਾਰੀ ਨਵੀਆਂ ਚੀਜ਼ਾਂ ਇੱਥੇ ਐਡ ਹੋਈਆਂ ਨੇ ਕਈ, ਜਿੱਦਾਂ ਦੇਖਿਆ ਕੋਟੇਜ ਹੋਰ ਬਣਦਾ ਪਿਆ, ਟਾਵਰ ਜਿਹੜਾ ਪਹਿਲਾਂ ਬਣਦਾ ਪਿਆ ਸੀ ਹੁਣ ਕੰਪਲੀਟ ਹੋ ਗਿਆ। ਬੜੇ ਸਾਰੇ ਸਾਧਨ ਹੋਰ ਵੀ ਤੁਸੀਂ ਇੱਥੇ ਲੈ ਕੇ ਆਏ ਹੋ, ਇਹਨਾਂ ਬਾਰੇ ਜਾਣਕਾਰੀ ਦਿਓ ਇੱਕ ਵਾਰੀ।
ਹਾਂਜੀ, ਕਾਫੀ ਕੁਛ ਐਡੀਸ਼ਨਸ ਹੋਈਆਂ ਨੇ, ਹੁੰਦੀਆਂ ਹੀ ਰਹਿਣੀਆਂ ਨੇ ਇਹ, ਕਿਉਂਕਿ ਸਮਾਂ ਸਥਿਰ ਹੋ ਜੇ ਤਾਂ ਫਿਰ ਕਾਰੋਬਾਰ ਵੀ ਸਥਿਰ ਹੋ ਜਾਂਦਾ। ਇਹ ਤਾਂ ਕਰਕੇ ਟੂਰਿਜ਼ਮ ਇੱਕ ਇਹੋ ਜਿਹੀ ਫੀਲਡ ਹੈਗਾ ਜਿਹਦੇ ਵਿੱਚ ਜਿੰਨਾ ਵੀ ਆਪਾਂ ਨਵਾਂ ਇੰਟਰੋਡਿਊਸ ਕਰੀਏ ਉਨਾ ਹੀ ਘੱਟ ਹੈ। ਪਰ ਸਾਡੇ ਵਾਲੇ ਫੀਲਡ 'ਚ ਨਵਾਂ ਨਹੀਂ, ਜਿੰਨਾ ਵੀ ਪੁਰਾਣੀ ਤੋਂ ਪੁਰਾਣੀ ਚੀਜ਼ ਲੱਭ ਕੇ ਲਿਆਈਏ, ਉਹ ਲੋਕਾਂ ਦੇ ਸਮੁੱਖ ਕਰੀਏ ਤਾਂ ਲੋਕ ਪਸੰਦ ਕਰਦੇ ਨੇ, ਤਾਂ ਦੁਬਾਰਾ ਦੁਬਾਰਾ ਆਉਂਦੇ ਨੇ। ਜਿਵੇਂ ਹੁਣ ਆਪਣੇ ਆ ਪਿੱਛੇ ਟਰੈਕਟਰ ਨੇ ਫੋਰਡ ਛੱਤੀ ਸੌ, ਫਿਰ ਡੀ ਟੀ ਚੌਦਾਂ, ਡੀ ਟੀ ਅਠਾਈ, ਸਕਾਟ ਸਤਾਈ, ਆਈਸ਼ਰ, ਇਹ ਪੁਰਾਣੇ ਟਰੈਕਟਰ ਨੇ ਇਹਨਾਂ 'ਤੇ ਹੁਣ ਜਿਨ੍ਹਾਂ ਨੇ ਖੇਤੀ ਕਰੀ ਹੈ ਉਸ ਸਮੇਂ ਦੇ ਜਿਹੜੇ ਚਲਾਉਣ ਵਾਲੇ ਸੀਗੇ ਸਾਡੀ ਏਜ ਦੇ, ਉਹ ਆ ਕੇ ਇੱਥੇ ਬੜਾ ਹੀ ਇੰਜੋਏ ਕਰਦੇ ਨੇ। ਟਰੈਕਟਰ ਦੇ ਉੱਤੇ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਬਹੁਤ ਤਸਵੀਰਾਂ ਖਿਚਵਾਉਂਦੇ ਨੇ।
ਇੱਧਰ ਅਸੀਂ ਜੀਪਾਂ ਬਾਰੇ ਵੀ ਦੇਖਦੇ ਹਾਂ। ਅਸੀਂ ਪਹਿਲਾਂ ਜੀ- ਜੀਪ ਦੇਖੀਆਂ ਸੀਗੀਆਂ, ਉਦੋਂ ਘੱਟ ਸੀਗੀਆਂ, ਹੁਣ ਕਾਫੀ ਹੋਰ ਚੀਜ਼ਾਂ ਤੁਸੀਂ ਐਡ ਕੀਤੀਆਂ ਨੇ, ਸਕੂਟਰ ਵੀ ਐਡ ਕੀਤੇ ਨੇ। ਇਸ ਤੋਂ ਇਲਾਵਾ ਹੋਰ ਕੀ ਨਵਾਂ ਇੱਥੇ ਹੁਣ ਆਇਆ?
ਇੱਕ ਉਦੋਂ ਜਦ ਤੁਸੀਂ ਆਏ ਸੀ ਪਿੰਡ ਬਣ ਰਿਹਾ ਸੀਗਾ, ਉਹ ਪਿੰਡ ਵੀ ਕੰਪਲੀਟ ਹੋ ਗਿਆ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਉਹਦੇ ਵਿੱਚ ਵੀ ਕਾਫੀ ਚੀਜ਼ਾਂ ਕੰਪਲੀਟ ਤਾਂ ਨਹੀਂ ਆਪਾਂ ਕਹਿ ਸਕਦੇ, ਕਾਫੀ ਕੁਛ ਬਣ ਰਿਹਾ ਜੇ ਹੋਰ ਵੀ ਬਣੂਗਾ, ਪਰ ਕਾਫੀ ਹੱਦ ਤੱਕ ਜਿਵੇਂ ਜ਼ਿਮੀਂਦਾਰ ਦਾ ਮਕਾਨ, ਸ਼ਾਹੂਕਾਰ ਦਾ ਮਕਾਨ, ਫਿਰ ਢਾਬਾ, ਫਿਰ ਇੱਕ ਸਰਦਾਰਾਂ ਦੀ ਹਵੇਲੀ, ਪ੍ਰਜਾਪਤਾਂ ਦਾ ਵਿਹੜਾ, ਐਂ ਕਾਫੀ ਕੁਛ ਬਣਾ ਲਿਆ।
ਹਾਂਜੀ। ਹਾਂ ਜੀ।
ਅਤੇ ਉਹ ਸਾਰਾ ਅੱਗੇ ਆਪਾਂ ਹੁਣ ਅੱਗੇ ਦਿਖਾਉਂਦੇ ਹਾਂ ਗੇੜਾ ਕੱਢਦੇ ਹੋਏ।
ਹਾਂ।
ਅਤੇ ਇੱਥੇ ਜਿਵੇਂ ਤੁਸੀਂ ਘੜੂਕੇ ਦੀ ਗੱਲ ਕਰਦੇ ਸੀ, ਅਤੇ ਇੱਕ ਆਹ ਬੱਗੀ, ਇਹ ਬੱਗੀ ਕੰਮ ਟਰੋਲੀ ਹੈ।
ਹਾਂਜੀ। ਹਾਂਜੀ।
ਇਹ ਅਸੀਂ ਕਿਸਾਨ ਯੂਨੀਅਨ ਦੇ ਜਦ ਕਿਤੇ ਸੰਘਰਸ਼ 'ਤੇ ਜਾਂਦੇ ਹਾਂ, ਉਦੋਂ ਇਹਦੇ ਵਿੱਚ ਅਸੀਂ ਜਾ ਕੇ ਰਾਤ ਵੀ ਉੱਥੇ ਇਹਦੇ 'ਚ ਹੀ ਕੱਟੀ ਦੀ ਹੈ। ਪਲੱਸ ਇਹ ਜਦ ਕਿਤੇ ਗੁਰੂ ਮਹਾਰਾਜ ਦੀ ਸਵਾਰੀ ਲਿਜਾਣੀ ਹੋਵੇ ਤੇ ਉਹਦੇ ਲਈ ਵੀ ਜੀਪ ਦੇ ਮੈਂ ਪਿੱਛੇ ਪਾ ਕੇ ਲੈ ਜਾਈਦਾ, ਅੱਗੇ ਘੋੜਾ ਵੀ ਜੁੜ ਜਾਂਦਾ ਜੇ ਘੋੜਾ ਜੋੜਨਾ ਹੋਵੇ।
ਹੂੰ ਜੀ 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 ਤੇ
ਐਂ ਘੜੁੱਕਾ ਜੀ, ਇਹ ਜੀਪ, ਸਕੂਟਰ ਸਾਰੇ ਪ੍ਰੀਆ, ਬਜਾਜ ਸੁਪਰ, ਵਿਜੇ ਸੁਪਰ, ਲਮਰੇਟਾ, ਚੇਤਕ, ਫਿਰ ਵੈਸਪਾ, ਆਪਣਾ ਯੈਜ਼ਦੀ ਮੋਟਰਸਾਈਕਲ। ਅੱਗੇ ਦੂਜੇ ਮੋਟਰਸਾਈਕਲ ਵੀ ਨੇ ਜਿਹੜੇ ਪੁਰਾਣੇ, ਆਪਣਾ ਰਾਜਦੂਤ, ਫਿਰ ਬੋਬੀ ਹੁੰਦਾ ਸੀ ਰਾਜਦੂਤ ਵਾਲਿਆਂ ਦਾ, ਐਂ ਬੁਲੇਟ ਪੁਰਾਣਾ, ਅਤੇ ਫਿਰ ਇੱਕ ਹੋਂਡਾ ਵਾਲਿਆਂ ਦਾ ਆਇਆ ਸੀਗਾ ਛੋਟਾ, ਇਹ ਵੀ ਆਮ ਨਹੀਂ ਮਿਲਦਾ। ਇਹ ਜੀਪਾਂ 'ਚੋਂ ਸੁਮੋ ਹੈਗੀ ਆ ਫੋਰ ਬਾਈ ਫੋਰ ਜੀ, ਜਿਪਸੀ, ਇਹ ਆਰਮੀ ਦੇ ਵਹੀਕਲਸ ਨੇ। ਜੌਂਗਾ, ਜੌਂਗੇ ਦੇ full form Jabalpur Ordnance Nishan Garage assembled vehicle. ਇਹ ਵਰਲਡ ਵਾਰ ਟਾਈਮ ਦੇ ਨੇ, ਵਰਲਡ ਵਾਰ ਟੂ ਦੇ ਡਿਜ਼ਾਈਨ ਨੇ ਦੋਏ ਨਿਸ਼ਾਨ ਵਨ ਟਨਰ। ਆ ਜਿਵੇਂ T V S motorcycle, Honda ਇਹ ਛੋਟਾ ਆਇਆ ਸੀ, ਬਜਾਜ ਸੁਪਰ, ਇਹ ਬੋਬੀ, ਬੋਬੀ ਫਿਲਮ 'ਚ ਕਾਫੀ ਮਸ਼ਹੂਰ ਹੋਇਆ ਸੀ। ਬੁਲੇਟ ਨੇ ਇਹ ਪੰਜ ਸੌ ਬੁਲੇਟ, ਇਹ ਰਾਜਦੂਤ।
ਹਾਂ
ਹਾਂਜੀ, ਐ ਇਹ ਕੰਟੀਨ ਸਾਡੀ ਬਣਾਈ ਹੋਈ ਹੈ ਜੀ, ਤੇ ਸਾਹਮਣੇ ਵੀ ਇਹ ਆ ਵਿੱਚ ਉਰੇ ਹੁਣ ਇੱਕ ਬਣਾਵਾਂਗੇ ਅਗਲੀ ਵਾਰ ਨੂੰ, ਹੋ ਸਕਦਾ ਉਹ ਵੀ ਕੰਪਲੀਟ ਕਰ ਦਈਏ। ਉਰੇ ਛੱਪਰ ਬਣਾ ਕੇ ਨਾ ਇਹਨਾਂ ਨੂੰ ਕਨੈਕਟ ਕਰ ਦੇਣਾ ਆਪਸ।
ਠੀਕ, ਮਤਲਬ ਸਾਰਾ ਇਕੱਠਾ ਹੋ ਜਾਵੇਗਾ।
ਹਾਂਜੀ, ਕਿਉਂਕਿ ਜਿਵੇਂ ਜਿਵੇਂ ਅੱਗੇ ਅੱਗੇ ਕਸਟਮਰ ਵਧੀ ਜਾਂਦੇ ਨੇ, ਤਿਉਂ ਤਿਉਂ ਫਿਰ ਉਹਨਾਂ ਦੇ ਬੈਠਣ ਨੂੰ ਜਗ੍ਹਾ, ਉਹਨਾਂ ਦੇ ਘੁੰਮਣ ਨੂੰ ਹੋਣਾ ਚਾਹੀਦਾ, ਕੁਛ ਨਾ ਕੁਛ ਨਵਾਂ ਹੋਣਾ ਚਾਹੀਦਾ।
ਹਾਂਜੀ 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 ਬਿਲਕੁਲ ਬਿਲਕੁਲ। ਦੇਖ ਰਹੇ ਹਾਂ, ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਰੌਣਕਾਂ ਨੇ ਇੱਥੇ, ਤੇ ਪਹਿਲਾਂ ਵੀ ਸੀਗੇ ਬਟ ਹੁਣ ਤੇ ਮੈਂ ਦੇਖਣ ਡਈ ਹਾਂ ਤੇ ਬੱਚੇ ਹੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੇ ਆ। ਬੱਚੇ ਬੜੇ ਸੋਹਣੇ ਖੇਡ ਰਹੇ ਨੇ ਇੱਥੇ, ਕਿਉਂਕਿ ਬੱਚਿਆਂ ਦੇ ਖੇਡਣ ਵਾਸਤੇ ਇੱਥੇ ਹਰ ਇੱਕ ਚੀਜ਼ ਅਵੇਲੇਬਲ, ਝੂਲੇ ਹੈਗੇ ਨੇ, ਸਲਾਈਡ ਹੈਗਾ ਏ।
ਹਾਂਜੀ, ਮਹਾਰਾਜ ਦੀ ਕਿਰਪਾ ਹੈ ਜੀ।
ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਬੱਚੇ ਖੇਡ ਰਹੇ ਨੇ ਇੱਥੇ। ਤੇ ਸਾਹਮਣੇ ਤੁਸੀਂ ਉੱਧਰ ਅੱਗੇ ਦੇਖੋਗੇ ਤਾਂ ਮਹਾਤਮਾ ਬੁੱਧ ਜੀ ਦੀ ਬੜੀ ਸੋਹਣੀ ਪ੍ਰਤਿਮਾ ਬਣੀ ਹੋਈ ਹੈ। ਤੇ ਅੱਗੇ
ਇਹ ਸ਼ਹੀਦ ਭਗਤ ਸਿੰਘ ਜੀ ਦਾ ਸਕਲਪਚਰ ਹੈਗਾ ਜੀ, ਉਹਨਾਂ ਨੂੰ ਸਮਰਪਿਤ। ਤੇ ਇਹ ਅਸੀਂ ਹੁਣ ਲੈ ਕੇ ਆਏ ਸੀਗੇ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ।
ਆਹ ਬੜਾ ਸੋਹਣਾ ਸਰ ਬਣਿਆ ਹੋਇਆ ਹੈ, ਇੱਕ ਟੈਂਕ ਬਣਿਆ ਹੋਇਆ ਹੈ।
ਹਾਂਜੀ, ਇਹ ਨਾ ਇੱਕ ਸਾਡੀ ਸਲਾਹ, ਮੇਰੇ ਗ੍ਰੈਂਡਫਾਦਰ ਆਰਮੀ 'ਚ ਸੀਗੇ ਜੀ, ਉਹਨਾਂ ਨੇ ਨਾ ਸਟਾਰਟ ਟੈਂਕ ਫੜ ਲਏ ਸੀਗੇ ਜਾ ਕੇ ਪਾਕਿਸਤਾਨ 'ਚ ਤੇ ਪੈਦਲ ਉਹਨਾਂ ਤੋਂ, ਇਨਫੈਂਟਰੀ ਵਾਲਿਆਂ ਤੋਂ। ਅਸੀਂ ਉਹਨਾਂ ਦੇ ਇੱਕ ਸੀਨ ਬਣਾਉਣਾ ਵੀ ਉਹਦੇ 'ਚ ਕਿਵੇਂ ਉਹਨਾਂ ਨੇ ਉਹ ਸਾਰਾ ਕਰਿਆ ਸੀ ਉਹ ਜਿਹਾ।
ਠੀਕ ਹੈ।
ਉਹਦੇ ਉਹਦੇ 'ਚ ਇੱਕ ਟੈਂਕ ਇਹ ਬਣਿਆ ਹੋਇਆ, ਫਿਰ ਇਹਨੂੰ ਵਾਲ ਤੇ ਪੇਸਟ ਕਰਕੇ ਅੱਗੇ ਉਵੇਂ ਇੰਬੋਸਡ ਪੇਂਟਿੰਗ ਬਣਾਵਾਂਗੇ।
ਹਾਂਜੀ ਹਾਂਜੀ ਠੀਕ।
ਜਿਵੇਂ ਉਧਰ ਘੋੜਿਆਂ ਦੀ ਬਣਾਈ ਆ, ਉਹ ਵੀ ਨਹੀਂ ਉਦੋਂ ਸੀਗੀ।
ਤੇ ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਇੱਥੇ ਜੋ ਪਿੰਡ ਬਣਿਆ ਹੋਇਆ ਹੈ। ਪਹਿਲਾਂ ਪਿੰਡ ਕਿੱਦਾਂ ਦੇ ਹੁੰਦੇ ਸੀਗੇ, ਉਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ। ਤੁਸੀਂ ਦੇਖੋ ਜਿਵੇਂ ਤਰਿੰਜਲਾਂ ਵਿੱਚ ਪੀਂਘਾਂ ਝੂਟਦੇ ਸੀਗੇ, ਤਰਿੰਜਲਾਂ ਬਣੀਆਂ ਹੋਈਆਂ ਨੇ। ਅੰਬ ਦਾ ਦਰਖਤ ਦੇਖੋ ਕਿੱਡਾ ਵਧੀਆ, ਸਾਹਮਣੇ ਦੇਖੋ ਕਿੱਡੇ ਸੋਹਣੇ ਸੋਹਣੇ ਸਕਲਪਚਰ ਬਣੇ ਹੋਏ ਨੇ ਤੇ ਟੋਕਾ ਪਿਆ ਹੋਇਆ ਹੈ ਤੇ ਸਾਹਮਣੇ ਜਿੱਦਾਂ ਬਾਜ਼ਾਰ ਬਣਿਆ ਹੋਇਆ, ਬਾਜ਼ਾਰ ਦਿਖਾਉਂਦੇ ਆ ਪਹਿਲਾਂ ਕਿੱਦਾਂ ਦੇ ਬਾਜ਼ਾਰ ਹੁੰਦੇ ਸੀਗੇ।
ਦੋ ਉੱਪਰ ਦੀ ਹੱਥ ਪਾ ਦੋ,
ਤੇ ਇਹ ਸਾਰੀ ਜਾਣਕਾਰੀ ਤੁਹਾਨੂੰ ਹੁਣ ਸਰ ਦੇਣਗੇ।
ਆਰਾਮ ਨਾਲ, ਆਰਾਮ।
ਸਰ, ਇਹ ਸਾਰੀ ਚੀਜ਼ ਬਾਰੇ ਜਾਣਕਾਰੀ ਦੇਵੋ ਜਿਹੜੀ ਇਹ ਤਰਿੰਜਲਾਂ ਬਣੀਆਂ ਹੋਈਆਂ ਨੇ ਤੇ ਬਾਜ਼ਾਰ ਬਣਿਆ ਹੋਇਆ ਹੈ।
ਹਾਂਜੀ, ਇਹ ਨਾ ਜਿਵੇਂ ਉਹ ਉਹ ਦਾਣੇ ਭੁੰਨਣ ਵਾਲੀ ਭੱਠੀ ਬਣਾ ਰਹੇ ਆ ਤੇ ਆ ਨਾਲ ਹੀ ਢਾਬਾ ਬਣਾ ਰਹੇ ਆ।
ਠੀਕ ਹੈ। ਹਾਂ।
ਇੱਧਰ ਆ ਪਿੱਛੇ ਬਾਜ਼ਾਰ ਟਾਈਪ, ਇਹਦੇ ਵਿੱਚ ਸਾਰਾ ਜਿਹੜਾ ਅਸਲ 'ਚ ਨਾ ਜੀ ਹੁਣ ਅੱਜ ਕੱਲ੍ਹ ਮੈਨ ਪਾਵਰ ਦੀ ਥੋੜ੍ਹੀ ਜਿਹੀ ਸ਼ਾਰਟੇਜ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਮੈਂ ਬੰਦੇ ਦੇਖ ਰਿਹਾ ਜਿਹੜੇ ਆਪਣੇ ਹੀ ਪੁਰਾਣਾ ਉਵੇਂ ਕਲਚਰ ਦਾ ਬਾਜ਼ਾਰ ਸਜਾ ਲੈਣ, ਜੁੱਤੀਆਂ, ਪਰਾਂਦੇ, ਹਰੇਕ ਚੀਜ਼ ਉਵੇਂ ਵੇਚਣ ਲਈ ਉਹ ਚੀਜ਼ਾਂ ਡਿਸਪਲੇਡ ਹੋਣ।
ਜੀ। ਹਾਂ। ਠੀਕ ਹੈ। ਹਾਂਜੀ
ਸਾਹਮਣੇ ਸ਼ਾਹੂਕਾਰ ਦੀ ਹਵੇਲੀ ਬਣਾਈ ਹੋਈ ਹੈ।
ਹਾਂਜੀ ਹਾਂਜੀ।
ਇੱਧਰ ਇੱਕ ਜ਼ਿਮੀਂਦਾਰ ਦਾ ਮਕਾਨ ਦਿਖਾਇਆ ਹੋਇਆ। ਇੱਧਰ ਜ਼ਿਮੀਂਦਾਰ ਦਾ ਮਕਾਨ ਹੈਗਾ ਜੀ। ਇਹ ਜਿਵੇਂ ਪਹਿਲਾਂ ਜ਼ਿਮੀਂਦਾਰ ਰਹਿੰਦੇ ਸੀਗੇ, ਉਹਨਾਂ ਦਾ ਕਿਵੇਂ ਵਿਹੜਾ ਹੁੰਦਾ ਸੀ, ਕਿਵੇਂ ਮਕਾਨ ਹੁੰਦਾ ਸੀ। ਪੁਰਾਣੇ ਚਰਖੇ, ਮਧਾਣੀ।
ਚੌਂਕਾ ਬਣਿਆ ਹੋਇਆ।
ਹਾਂਜੀ, ਚੁੱਲ੍ਹਾ ਚੌਂਕਾ ਬਣਿਆ ਹੋਇਆ, ਚੱਕੀ ਮ
ਅੱਛਾ, ਜਿਹੜੇ ਦਰਵਾਜ਼ੇ ਸਰ ਉਹਨਾਂ ਨੇ ਯੂਜ਼ ਕੀਤੇ ਹੈ ਨਾ, ਦਰਵਾਜ਼ੇ ਵੀ ਪਹਿਲਾਂ ਇਦਾਂ ਦੇ ਹੀ ਹੁੰਦੇ ਸੀ, ਆਹ ਕੁੰਡੀ ਹੁੰਦੀ ਸੀਗੀ, ਐਵੇਂ ਲੱਕੜ ਦੇ ਦਰਵਾਜ਼ੇ ਹੁੰਦੇ ਸੀਗੇ।
ਹਾਂਜੀ, ਸਾਰੇ ਉਵੇਂ ਆ।
ਇਹ ਹੁਣ ਹੁਣ ਨਹੀਂ ਹੁੰਦੇ ਇਦਾਂ ਦੇ, ਇਹ ਸੇਮ ਉਹੀ ਇਦਾਂ ਲੱਗਦੇ ਕਿ ਜਿਵੇਂ ਅਸੀਂ ਜ਼ਿਮੀਂਦਾਰ ਦੇ ਘਰ ਘੁੰਮਦੇ ਪਏ ਹਾਂ।
ਇੱਧਰ ਇਹ ਸ਼ਾਹੂਕਾਰ ਦੀ ਹਵੇਲੀ ਬਣਾਈ ਆ। ਇਹਦੇ ਥੋੜੇ ਜਿਹੇ ਵਧੀਆ ਕੁਆਲਿਟੀ ਦਾ ਮਟੀਰੀਅਲ ਹੁੰਦਾ ਸੀ, ਦਰਵਾਜ਼ੇ ਵਧੀਆ।
ਉਵੇਂ ਸੰਦੂਕ ਪਿੱਤਲ ਵਾਲਾ ਵਧੀਆ ਸੰਦੂਕ ਹੁੰਦਾ ਸੀ ਤੇ ਉਹ ਆਹ ਸਾਰਾ ਉਰੇ ਜਿਵੇਂ ਬੈਠਣ ਨੂੰ, ਉਰੋਂ ਸੌਦਾ ਵੇਚਣ ਨੂੰ ਉਵੇਂ ਵਿੰਡੋ ਹੁੰਦੀ ਸੀ, ਉਹ ਸਾਰਾ ਕੁਝ ਉਵੇਂ।
ਇੱਕ ਵਾਰੀ ਇੱਧਰ ਦਾ ਵਿਊ ਕੈਪਚਰ ਕਰੋ, ਕਿੰਨਾ ਸੋਹਣਾ ਵਿਊ ਹੈ ਪਿੱਛੇ, ਕਿੰਨਾ ਇੱਥੋਂ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਪਿਆ ਹੈ। ਅੱਛਾ ਸਰ, ਇਹਦੇ ਵਿੱਚ ਬੋਟਿੰਗ ਵਗੈਰਾ ਵੀ ਹੁੰਦੀ ਹੈ?
ਹਾਂਜੀ, ਬੋਟਿੰਗ ਹੈਗੀ ਹੈ ਜੀ। ਫਿਰ ਪ੍ਰੀ ਵੈਡਿੰਗ ਸ਼ੂਟਸ ਲਈ ਸਾਡੇ ਕੋਲ ਬੱਚੇ ਜ਼ਿਆਦਾ ਆਉਂਦੇ ਨੇ।
ਜੀ ਜੀ।
ਇਹ ਜੀ ਟਾਂਗਾ ਪੁਰਾਣਾ।
ਤੇ ਆ ਗੱਡਾ, ਗੱਡੇ।
ਹਾਂਜੀ, ਇਹ ਇਹ ਰੇੜੀ ਗੱਡਾ ਕਹਿੰਦੇ ਸੀ ਇਹਨੂੰ।
ਅੱਛਾ, ਹਾਂਜੀ
ਇਹ ਰੇੜੀ ਟਾਈ ਪਹਿਲਾਂ ਗੱਡੇ ਹੁੰਦੇ ਸੀ ਦੂਜੇ ਟਾਇਰਾਂ ਵਾਲੇ, ਇਹ ਰੇੜਾ ਗੱਡੀ ਹੈ।
ਹਾਂਜੀ।
ਇੱਧਰ ਗਿੱਕ ਹੈ।
ਅੱਛਾ, ਆਹ ਚੀਜ਼ ਵੀ ਬੜੀ ਪੁਰਾਣੀ ਹੈ,
ਹਾਂਜੀ, ਇਹ ਅੰਗਰੇਜ਼ ਇਹਦੇ ਵਿੱਚ ਉਹ ਲੈ ਕੇ ਜਾਂਦੇ ਹੁੰਦੇ ਸੀ, ਮਤਲਬ ਮੀਆਂ ਬੀਵੀ ਬਹਿ ਬਹਿ ਜਾਂਦੇ ਹੁੰਦੇ ਸੀ ਪਿੱਛੇ, ਬੱਗੀ, ਉਹ ਇਹਨੂੰ ਕਹਿੰਦੇ ਸੀ ਗਿੱਕ ਕਹਿੰਦੇ ਸੀ।
ਬੱਗੀ ਵਾਂਗੂ। ਹਾਂਜੀ, ਗਿੱਕ।
ਜਿਹੜੀ ਬੱਗੀ ਹੁੰਦੀ ਸੀ ਉਹ ਟਾਂਗੇ ਵਾਂਗ ਜ਼ਿਆਦਾ ਜਣੇ ਲੈਂਦੀ ਸੀ, ਜਿਹੜੀ ਗਿੱਕ ਹੈ ਦੋ ਜਣਿਆਂ ਲਈ, ਉਹ ਰਿਕਸ਼ਾ ਟਾਈਪ ਹੁੰਦੀ ਸੀ।
ਹਾਂਜੀ ਹਾਂਜੀ। ਜੀ ਜੀ।
ਇਹ ਫੀਏਟ।
ਫੀਏਟ, ਮੈਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਫੀਏਟ ਦੇਖੀ ਹੈ।
ਹਾਂਜੀ, ਇੱਧਰ ਰਥ ਹੈ ਜੀ, ਇਹਦੇ 'ਚ ਡੋਲੀ ਜਾਂਦੀ ਹੁੰਦੀ ਸੀ। ਇੱਧਰ ਜਿਹੜੀਆਂ ਆਪਾਂ ਘੋੜੀਆਂ ਪਹਿਲਾਂ ਦੇਖੀਆਂ ਨੇ, ਘੋੜੀਆਂ ਇਹ ਹੈਗੀਆਂ ਨੇ ਜੀ ਮਾਰਵਾੜੀ। ਮਾਰਵਾੜੀ ਦੇ ਵਿੱਚ ਦੋ ਤਾਂ ਕਾਲੀਆਂ ਘੋੜੀਆਂ ਨੇ ਸਾਡੇ ਕੋਲ, ਦੋ ਹੈਗੀਆਂ ਨੇ ਭੂਰੀਆਂ ਬਦਾਮੀ ਤੇ ਇੱਕ ਘੋੜਾ, ਉਹਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਪਰ ਇਹ ਪੁਰਾਣੀ ਆ ਸਾਰੀ ਇਹ ਬਰੀਡ ਜਿਹੜੀ ਆਪਣੀ ਰਵਾਇਤੀ ਨਾਭਾ ਬਰੀਡ ਤੇ ਸਾਹੀਵਾਲ ਤੇ ਹਰਿਆਣਾ, ਅੱਗੇ ਵੀ ਸਾਹੀਵਾਲ ਹੈ। ਤੇ ਇੱਕ ਊਂਠਣੀ ਰੱਖੀ ਹੈ ਜੀ, ਇਹ ਵੀ ਕਲਚਰ ਦਿਖਾਉਣ ਲਈ। ਨਾ।
ਪੰਜਾਬ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦਿੱਲੀ ਦਾ ਸੰਘਰਸ਼ ਸੀ, ਉਹਦੀ ਇੱਕ ਨਿਸ਼ਾਨੀ ਹੈ ਜੀ ਇਹ। ਇਹਦੇ 'ਚ ਅਸੀਂ ਉੱਥੇ ਦਿੱਲੀ ਸਵਾ ਸਾਲ ਰਹੇ ਹਾਂ, ਤਾਂ ਇੱਕ ਤਰ੍ਹਾਂ ਦਾ ਇਹ ਉੱਥੇ ਆਪਣਾ ਘਰ ਬਣਾਇਆ ਹੋਇਆ ਸੀ। ਇਹਦੇ 'ਚ ਅਸੀਂ ਮਿਊਜ਼ੀਅਮ ਬਣਾ ਰਹੇ ਹਾਂ ਉੱਥੇ ਦੀ ਸਾਰੇ ਕਿਵੇਂ ਸੰਘਰਸ਼ ਸ਼ੁਰੂ ਹੋਇਆ, ਕਿਵੇਂ ਇਹ ਸੰਘਰਸ਼ ਜਿੱਤਿਆ ਗਿਆ, ਉਹਦੇ ਲਈ ਇੱਕ ਇਹ ਅਸੀਂ ਆਪਦਾ ਸਤਿਕਾਰ ਵਜੋਂ ਕਿਸਾਨੀ ਲਈ ਤਿਆਰ ਕਰ ਰਹੇ ਹਾਂ। ਇਹ ਟੋਟਲੀ ਮੈਂ ਆਪ ਬਣਾਈ ਹੈ ਜੀ।
ਅੱਛਾ, ਇਹ ਗੱਡੀ ਦੀਆਂ ਸੀਟਾਂ ਨੇ।
ਇਹ ਦੋ ਦਿਨ ਦੇ ਵਿੱਚ। ਗੱਡੀ ਦੀਆਂ ਸੀਟਾਂ ਲਾ ਕੇ ਇਹਦੇ ਇਹ ਜੀਪ ਮਗਰ ਵੀ ਪੈ ਜਾਂਦੀ ਹੈ, ਇਹ ਅੱਗੇ ਉਹ ਇੱਕ ਗਿੱਕ ਖੜੀ ਹੈ, ਉਹਦੇ ਮਗਰ ਵੀ ਪੈ ਜਾਂਦੀ ਹੈ। ਚਾਹੇ ਘੋੜੇ ਮਗਰ ਪਾ ਲਓ ਇਹਨੂੰ, ਚਾਹੇ ਇਹਦੇ ਮਗਰ। ਅੱਗੇ ਫੁੱਲਾਂ ਬੇਲ ਚਾੜੀ ਹੋਈ ਹੈ। ਇਹ ਸਾਰਾ ਐਂ ਅਸੀਂ ਸਟਰੀਟ ਬਣਾ ਰਹੇ ਹਾਂ ਇੱਕ ਫੋਟੋਆਂ ਖਿੱਚਣ ਲਈ ਹੈ, ਜਿਹਦੇ ਤੇ ਅੱਡ ਅੱਡ ਰੰਗਾਂ ਦੇ ਫੁੱਲ ਤੇ ਇਹਦੇ ਤੇ ਐਂ ਅੱਡ ਅੱਡ ਤਰ੍ਹਾਂ ਦੇ, ਜਿਵੇਂ ਫੋਨ ਬੂਥ, ਕਿਤੇ ਪੋਲ, ਕਿਤੇ ਕੁਛ, ਕਿਤੇ ਬੱਸ ਸਟੈਂਡ। ਇਹ ਘੋੜਿਆਂ ਦੀ ਜੀ ਇੰਬੋਸਡ ਪੇਂਟਿੰਗ ਹੈ, ਇਹ ਅਸੀਂ ਆਪ ਤਿਆਰ ਕਰਦੇ ਹਾਂ। ਇਹ ਮੋਹਾਲੀ ਸਾਡੀ ਆਪਣੀ ਫੈਕਟਰੀ ਹੈ ਗੈਰੀ ਆਰਟਸ ਦੇ ਨਾਮ ਨਾਲ, ਡੀ ਇੱਕ ਸੌ ਵੀਹ ਫੇਸ ਸੱਤ ਇੰਡਸਟਰੀ ਏਰੀਆ ਮੋਹਾਲੀ, ਉੱਥੇ ਕਰਦੇ ਆ। ਉੱਥੇ ਦੇ ਹੀ ਆ ਬੁੱਧਾ, ਸਾਰੇ ਸਕਲਪਚਰਸ ਉੱਥੇ ਹੀ ਤਿਆਰ ਕਰੇ ਹੋਏ ਨੇ। ਜਿੰਨੀਆਂ ਵੀ ਮੂਰਤੀਆਂ ਨੇ ਇਹ ਉੱਥੇ ਹੀ ਤਿਆਰ ਹੋਈਆਂ ਨੇ।
ਤੇ ਇਹ ਇਸ ਟਾਵਰ ਬਾਰੇ ਵੀ ਦੱਸੋ ਸਰ।
ਟਾਵਰ ਜਿਹੜਾ ਇਹ ਅਸੀਂ ਬਣਾਇਆ ਜੀ, ਇਹ ਬੱਚਿਆਂ ਦੇ adventure ਲਈ ਬਣਾਇਆ।
ਜੀ।
ਇਹਦੇ ਤੋਂ ਜਿਹੜੀਆਂ ਮਾਊਂਟੇਨੀਅਰਿੰਗ ਲਈ ਬੇਸਿਕ ਚੀਜ਼ਾਂ ਲੋੜ ਹੁੰਦੀ ਹੈ, ਰੈਪਲਿੰਗ, ਜਮਾਰਿੰਗ, ਰੌਕ ਕਲਾਈਂਬਿੰਗ, ਉਹ ਸਾਰਾ ਕੁਝ ਇਹਦੇ ਤੇ ਅਸੀਂ ਕਰਾਉਣ ਲਈ ਬਣਾਇਆ ਤਾਂ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ adventure ਦੀ ਇੱਕ ਫੀਲ ਦਵਾਈ ਜਾਵੇ। ਇੰਨੀ ਦੂਰੋਂ ਇੱਧਰਲੀ ਜਿਹੜੀ ਸਾਰੀ ਲੁੱਕ ਹੈ ਨਾ ਜੀ, ਇਹ ਬਣਾਈ ਹੋਈ ਹੈ ਅਸੀਂ ਹਿਮਾਚਲ ਦੇ ਉਹਦੇ 'ਚ। ਜਿਹੜਾ ਆਹ ਸਾਰਾ ਚੀਜ਼ ਹੈਗਾ ਇਹ ਹਿਮਾਚਲ ਦੀ ਲੁੱਕ ਹੈ ਤੇ ਕਾਟੇਜਸ ਨੇ ਇਹ ਰਾਤ ਰਹਿਣ ਲਈ। ਇਹਦੇ ਅੰਦਰ ਸੈੱਟ ਨੇ ਤੇ ਕੱਲਾ ਕੱਲਾ ਰੂਮ ਵੀ ਹੈ। ਇੱਧਰ ਉਹ ਨਿਹੰਗਾਂ ਦੀ ਛਾਉਣੀ ਬਣਾਈ ਹੈ। ਇਹ ਜਿਵੇਂ ਸਮੂਹ ਜਿਹੜਾ ਪੁਰਾਣਾ ਪੰਜਾਬ ਆਪਣਾ, ਉਹ ਉਹਦੀ ਝਲਕ, ਜਿਹਦੇ ਵਿੱਚ ਹਿਮਾਚਲ, ਹਰਿਆਣਾ, ਪੰਜਾਬ, ਰਾਜਸਥਾਨ ਤੇ ਆਪਣਾ ਵੈਸਟ ਪਾਕਿਸਤਾਨ, ਜਿਹੜਾ ਪਾਕਿਸਤਾਨ ਹੈ, ਉਹ ਉਹਦੇ ਸਾਰੇ ਦੀ ਲੁੱਕ ਦਿੰਦਾ ਹੈ। ਉਹਦੇ ਨਾਲ ਨਾਲ ਸਾਰੇ ਹੀ ਰਿਲੀਜਨਸ ਲਈ ਇੱਕ, ਜਿਵੇਂ ਇੱਧਰ ਆਪਾਂ ਨਿਹੰਗਾਂ ਦੀ ਛਾਉਣੀ ਦੇਖੀ ਹੈ, ਆ ਪਿੱਛੇ ਮ- ਬੁੱਧਾ ਜੀ ਨੇ, ਉਹ ਸਾਹਮਣੇ ਕ੍ਰਿਸ਼ਨ ਜੀ ਨੇ ਕ੍ਰਿਸ਼ਨ ਵਾਟਿਕਾ ਬਣਾਈ ਹੈ, ਜਿਹਦੇ ਵਿੱਚ ਕ੍ਰਿਸ਼ਨ ਜੀ ਦੇ ਆਲੇ ਦੁਆਲੇ ਸਾਰੇ ਜੀਵ ਜੰਤੂ ਖੜੇ ਨੇ। ਉਹਨਾਂ ਦੀ ਸੁ- ਸੁਰੱਖਿਆ 'ਚ ਵੀ ਸਾਰੀ ਦੁਨੀਆ ਉਸ ਪ੍ਰਭੂ ਦੀ ਜਿਹੜੀ ਸੁਰੱਖਿਆ 'ਚ ਸਾਰੀ ਦੁਨੀਆ ਆਨੰਦ ਮਾਣ ਰਹੀ ਹੈ। ਇਹ ਇੱਕ ਸਾਰੇ ਰਿਲੀਜਨਸ ਦੀ ਵੀ ਫੀਲ ਦਵਾਉਂਦਾ ਹੈ। gary farms ਸਮੂਹ ਦਾ ਇੱਕ ਮ- ਮਿਲਨ ਹੈ।
ਬਿਲਕੁਲ, ਤੇ ਤੁਸੀਂ ਦੇਖਿਆ ਅਸੀਂ ਅ, garry farm ਵਿਖੇ ਤੁਸੀਂ ਦੇਖ ਹੀ ਲਿੱਤਾ ਹੋਣਾ ਹੈ, ਅ, ਕਿੰਨੀ ਅ, ਕੁਝ ਵਧੀਆ ਜਗ੍ਹਾਵਾਂ ਨੇ ਇੱਥੇ, ਕਿੰਨੇ ਸੋਹਣੇ ਸੋਹਣੇ ਪ੍ਰੀ ਵੈਡਿੰਗ ਦੇ ਲਈ ਅੱਛੇ ਅੱਛੇ ਸਕਲਪਚਰ ਬਣੇ ਹੋਏ ਨੇ। ਮਹਾਤਮਾ ਬੁੱਧ ਜੀ ਦੀ ਤੁਸੀਂ ਮੂਰਤੀ ਤਾਂ ਦੇਖ ਲਿੱਤੀ ਹੈ, ਕਿੰਨੇ ਸ਼ਾਨਦਾਰ ਤਰੀਕੇ ਨਾਲ ਇਹ ਤਿਆਰ ਕੀਤਾ ਹੋਇਆ ਹੈ। ਤੇ ਅ, ਮੈਂ ਤੁਹਾਨੂੰ ਇਹ ਦੱਸਾਂਗੀ, ਆਹ ਦੇਖੋ, ਅ, ਬੱਚਿਆਂ ਦੇ ਲਈ ਜਿਵੇਂ ਡੌਗਸ ਹੋ ਗਏ, ਐਲੀਫੈਂਟ ਹੋ ਗਏ, ਤੇ ਆ ਇੱਧਰ ਉੱਪਰ ਬੱਚੇ ਖੇਡਦੇ ਪਏ, ਇੱਕ ਛੋਟੀ ਜਿਹੀ ਹੱਟ ਬਣੀ ਹੋਈ ਹੈ ਤੇ ਇੱਥੇ ਉੱਪਰ ਬੱਚੇ ਚੜੇ ਹੋਏ ਆ ਖੇਡਣ ਦੇ ਲਈ। ਅ, ਸਭ ਤੋਂ ਜ਼ਿਆਦਾ ਮੈਂ ਦੇਖਦੀ ਪਈ ਹਾਂ ਕਿ ਇੱਥੇ ਬੱਚੇ ਹੀ ਇੰਜੋਏ ਕਰਦੇ ਪਏ ਆ। ਬਾਕੀ ਪ੍ਰੀ ਵੈਡਿੰਗ ਸ਼ੂਟ ਤੇ ਅ, ਚਲੋ ਜਿਹੜੇ ਕਰਦੇ ਹੀ ਨੇ, ਤੇ ਇਦਾਂ ਦੀ ਅ, ਹੋਰ ਬਹੁਤ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ। ਜਿੰਨਾ ਜ਼ਿਆਦਾ ਤੁਸੀਂ ਇੱਥੇ ਘੁੰਮੋਗੇ ਤੇ ਤੁਸੀਂ ਦੇਖੋਗੇ, ਕਈ ਚੀਜ਼ਾਂ ਤੇ ਸਾਡੀ ਅੱਖਾਂ ਸਾਹਮਣੇ ਆਈਆਂ ਹੀ ਨਹੀਂ ਹੋਣੀਆਂ ਹੈਗੀਆਂ ਕਿ ਇੰਨਾ ਸੋਹਣਾ ਸੋਹਣਾ ਇੱਥੇ ਤਿਆਰ ਕੀਤਾ ਗਿਆ। ਛੋਟਾ ਜਿਹਾ ਸਰ ਉਹਨਾਂ ਨੇ ਇੱਥੇ ਬ੍ਰਿਜ ਬਣਾਇਆ ਹੋਇਆ ਹੈ ਤੇ ਰੋਕਟ ਬਣਾਇਆ ਹੋਇਆ ਹੈ, ਇੱਕ ਸ਼ੈਲ ਬਣਾਇਆ ਹੋਇਆ ਹੈ ਤੇ ਬਹੁਤ ਸੋਹਣੇ ਢੰਗ ਨਾਲ ਸਾਰਾ ਕੁਝ ਤਿਆਰ ਕੀਤਾ ਗਿਆ ਹੈ। ਜੇ ਤੁਸੀਂ ਅ, ਇਹ ਚਾਹੁੰਦੇ ਹੋ ਕਿ ਇੱਕ ਅੱਛੀ ਜਗ੍ਹਾ ਜਿੱਥੇ ਕਿ ਅ, ਤੁਹਾਡਾ ਮਨ ਲੱਗੇ, ਤੁਹਾਡੇ ਬੱਚਿਆਂ ਦਾ ਮਨ ਲੱਗੇ ਤੇ ਤੁਹਾਨੂੰ ਹਰ ਇੱਕ ਜਗ੍ਹਾ ਦਾ ਨਜ਼ਾਰਾ ਇੱਕ ਥਾਂ ਤੇ ਹੀ ਦੇਖਣ ਨੂੰ ਮਿਲ ਜਾਵੇ, ਤੇ ਤੁਸੀਂ garry farm ਵਿਖੇ ਆ ਸਕਦੇ ਹੋ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ, ਸਿਰਫ ਘੁੰਮਣ ਫਿਰਨ ਵਾਲੀ ਨਹੀਂ, ਜਗ੍ਹਾਵਾਂ ਵਾਲੀ ਨਹੀਂ, ਖਾਣ ਪੀਣ ਦੀ ਵੀ ਫੈਸਿਲਿਟੀ ਇੱਥੇ ਹੈਗੀ ਹੈ, ਰਹਿਣ ਦੀ ਫੈਸਿਲਿਟੀ ਵੀ ਇੱਥੇ ਹੈਗੀ ਹੈ। ਸਰ ਉਹਨਾਂ ਨੇ ਕਾਟੇਜ ਰੈਡੀ ਕੀਤੇ ਹੋਏ ਨੇ, ਜੇ ਕਿਸੇ ਨੇ ਪ੍ਰੀ ਵੈਡਿੰਗ ਸ਼ੂਟ ਕਰਨਾ ਹੁੰਦਾ ਹੈ ਜਾਂ ਰਾਤ ਠਹਿਰਨਾ ਪਵੇ ਐਮਰਜੈਂਸੀ ਦੇ ਅੰਦਰ, ਤੇ ਕਾਟੇਜ ਵਗੈਰਾ ਵੀ ਹੈਗਾ ਹੈ, ਖਾਣ ਪੀਣ ਲਈ ਵੀ ਹਰ ਇੱਕ ਚੀਜ਼ ਅਵੇਲੇਬਲ ਹੈਗੀ ਹੈ।
ਇਹ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ ਜੀ ਮ- ਮ- ਕਿ- ਕ੍ਰਿਸ਼ਨ ਵਾਟਿਕਾ, ਇਹ ਕ੍ਰਿਸ਼ਨ ਜੀ ਸੁਦਰਸ਼ਨ ਚੱਕਰ ਚਲਾ ਰਹੇ ਨੇ, ਵਿੱਚ ਖੜੇ ਨੇ, ਆਲੇ ਦੁਆਲੇ ਜਿੰਨੇ ਜਾਨਵਰ, ਜੀਵ ਜੰਤੂ ਤੇ ਇੱਕ ਉਹ ਸੰਤ ਜੀ ਬੈਠੇ ਭਗਤੀ ਕਰ ਰਹੇ ਨੇ ਵੀ ਉਸ ਪ੍ਰਭੂ ਦੀ, ਅਕਾਲ ਪੁਰਖ ਦੀ ਜਿਹੜੀ ਸ੍ਰਿਸ਼ਟੀ ਦੇ ਵਿੱਚ ਸਾਰੇ ਜੀਵ ਜੰਤੂ ਆਨੰਦ ਮਾਣ ਰਹੇ ਨੇ, ਉਹ ਸੀਨ ਅਸੀਂ ਬਣਾਉਣ ਦੀ ਕੋਸ਼ਿਸ਼ ਕਰੀ ਹੈ। ਇੱਥੇ ਸਮੂਹ ਧਰਮਾਂ ਦਾ ਅਸੀਂ ਆਦਰ ਕਰਦੇ ਹਾਂ, ਉਹਨਾਂ ਦੇ ਲਈ ਸਾਰਾ ਕਿਤੇ ਨਾ ਕਿਤੇ ਕੁਛ ਨਾ ਕੁਛ ਕ੍ਰੀਏਟ ਕਰ ਰਹੇ ਹਾਂ। ਇਹ ਜਿਹੜਾ ਲੇਕ ਦਾ ਸੀਨ ਬਣਾਇਆ ਹੋਇਆ ਹੈ ਚੰਡੀਗੜ੍ਹ ਲੇਕ ਦਾ, ਇਹਦੇ ਵਿੱਚ ਅਸੀਂ ਜਿਹੜਾ ਮ- ਆਪਣਾ ਮਹਾ ਪੰਜਾਬ, ਜਿਹਦੇ ਵਿੱਚ ਸਾਰਾ ਰਾਜਸਥਾਨ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਇਹ ਸਾਰੇ ਦਾ ਸੀਨ ਦਿਖਾਉਣ ਲਈ ਅਸੀਂ ਇਹ ਉਵੇਂ ਹੀ ਚੰਡੀਗੜ੍ਹ ਵਾਂਗ ਕਿਸ਼ਤੀਆਂ ਲਿਆ ਕੇ ਤੇ ਇੱਥੇ ਰੌਕ ਗਾਰਡਨ ਵੀ ਬਣਾ ਰਹੇ ਹਾਂ ਵੀ ਤਾਂ ਕਿ ਸਾਰੇ ਦੀ ਲੁੱਕ ਹੋਵੇ।
ਇਹ ਹੁਣ ਬੱਚੇ ਉਰੇ ਉਹ ਡਰੈਗਨ ਵਾਲੀ ਕਿਸ਼ਤੀ ਹੈ ਇੱਕ, ਉਹਦੇ 'ਚ ਇੰਜੋਏ ਕਰਦੇ ਹੋਏ। ਇਸ ਤਰ੍ਹਾਂ ਦੀਆਂ ਕਈ ਡੱਕ ਦੀ ਸ਼ੇਪ ਦੀ ਹੈ, ਇੱਕ ਆ ਜੀਪ ਦੀ ਸ਼ੇਪ ਦੀ ਹੈ, ਅਲੱਗ-ਅਲੱਗ ਸ਼ੇਪਸ ਦੀਆਂ।
ਬਾਏ ਕਰੋ ਦੀਦੀ, ਬਾਏ ਕਰੋ ਉੱਧਰ।
ਇੱਧਰ ਨੂੰ ਮੁੜੋ, ਬਸ ਪੈਡਲ ਮਾਰਨੇ ਛੱਡ ਦੋ, ਹੁਣ ਪੈਡਲ ਮਾਰਨੇ ਛੱਡ ਦੋ।
ਤੇ ਲਾਸਟ 'ਚ ਸਰ ਹੋਣਾ ਤੂੰ ਇਹ ਜਾਣਨਾ ਚਾਹਾਂਗੇ, ਕਿਉਂਕਿ ਕਈ ਲੋਕ ਸਰਚ ਨਹੀਂ ਕਰ ਪਾਉਂਦੇ ਹੈਗੇ, ਇੱਕ ਪ੍ਰੋਪਰ ਲੋਕੇਸ਼ਨ ਦੱਸ ਦਿਓ ਤੇ ਆਪਣਾ ਕੰਟੈਕਟ ਨੰਬਰ ਵੀ ਦੇ ਦਿਓ।
ਜਿਹੜੀ ਸਾਡੀ ਇਹ ਲੋਕੇਸ਼ਨ ਹੈ ਨਾ ਜੀ, ਇਹ ਬਹੁਤ ਹੀ ਸੈਂਟਰ ਹੈ ਇੱਕ ਤਰ੍ਹਾਂ ਦਾ। ਜਿਵੇਂ ਨਾਭੇ ਦਾ ਨਾਮ ਨਾਭਾ ਪਿਆ ਸੀਗਾ ਨਾਭ ਤੋਂ, ਇਹ ਦਿੱਲੀ ਤੇ ਲਾਹੌਰ ਦਾ ਸੈਂਟਰ ਹੈ। ਉਵੇਂ ਹੀ ਜਿਹੜਾ ਸਾਡਾ nanoki ਹੈਗਾ, ਇਹ ਪਟਿਆਲਾ, ਚੰਡੀਗੜ੍ਹ, ਲੁਧਿਆਣਾ ਸਾਰਿਆਂ ਦੇ ਸੈਂਟਰ ਜੇ 'ਚ ਪੈ ਜਾਂਦਾ। ਜੇ ਤੁਸੀਂ ਆਓ ਜੀ ਟੀ ਰੋਡ ਤੋਂ, ਸਰਹੰਦ ਤੋਂ ਸਿੱਧਾ Bhadson ਨੂੰ ਰੋਡ ਆਉਂਦੀ ਹੈ, Bhadson ਦੇ ਬਿਲਕੁਲ ਨਾਲ ਹੀ ਹੈ, ਤਕਰੀਬਨ ਇੱਕ ਕਿਲੋਮੀਟਰ ਦੇ ਡਿਸਟੈਂਸ ਦੇ ਉੱਤੇ ਹੀ ਹੈ nanoki। ਤੇ nanoki ਪਿੰਡ ਸਕਰਾਲੀ ਤੋਂ ਅਗਲਾ ਪਿੰਡ nanoki ਹੈ। ਉੱਥੇ gary farms ਦੇ ਨਾਮ ਤੇ ਇੰਸਟੀਟਿਊਸ਼ਨ ਹੈਗਾ। ਮੈਂ ਜੋਗੀ ਮੈਨੂੰ ਕਰਕੇ ਜਾਣਦੇ ਨੇ, ਚਾਹੇ ਜੋਗੀ ਦਾ ਫਾਰਮ ਪੁੱਛ ਲਵੇ। ਤੇ ਜਿਹੜਾ ਮੇਰਾ ਮੋਬਾਈਲ ਨੰਬਰ ਹੈਗਾ nine eight one four six zero two five six two ਹੈ। ਇਹ ਨੰਬਰ 'ਤੇ ਤੁਸੀਂ Contact ਕਰ ਸਕਦੇ ਹੋ ਤੇ ਗੂਗਲ 'ਤੇ ਵੀ ਸਰਚ ਕਰਕੇ ਗੂਗਲ ਵੀ ਗਾਈਡ ਕਰ ਦਿੰਦੀ ਹੈ ਤੇ ਬੜੀ ਆਸਾਨੀ ਨਾਲ ਤੁਸੀਂ ਇੱਥੇ ਪਹੁੰਚ ਸਕਦੇ ਹੋ। ਪਰ ਬਾਏ ਬੱਸ ਜੇ ਆਵੋ ਤਾਂ ਤੁਹਾਨੂੰ ਦਿੱਕਤ ਹੋ ਸਕਦੀ ਹੈ, ਕਿਉਂਕਿ ਸਕਰਾਲੀ ਤੋਂ ਇੱਕ ਕਿਲੋਮੀਟਰ ਦੀ ਵਾਕ ਕਰਨੀ ਪੈਂਦੀ ਹੈ। ਜੇ ਤੁਸੀਂ ਬਾਏ ਆਪਣੇ ਵਹੀਕਲ ਆਓ ਤਾਂ ਹੀ ਤੁਹਾਨੂੰ ਜ਼ਿਆਦਾ ਕੰਫਰਟੇਬਲ ਰਹੂਗਾ।
ਤੇ ਬਿਲਕੁਲ ਸਰ ਉਹਨਾਂ ਨੇ ਸਭ ਕੁਝ ਦੱਸ ਹੀ ਦਿੱਤਾ ਹੈ ਇਸ ਲੋਕੇਸ਼ਨ ਦੇ ਬਾਰੇ, ਸਭ ਤੁਹਾਨੂੰ ਆਸਾਨੀ ਰਹੇਗੀ, ਕਿਉਂਕਿ ਅਸੀਂ ਚਾਹੇ ਚੰਗੀ ਤਰੀਕੇ ਨਾਲ ਨਾ ਦੱਸ ਸਕੀਏ, ਲੇਕਿਨ ਸਰ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਮਝਾ ਦਿੱਤਾ, ਕੰਟੈਕਟ ਨੰਬਰ ਵੀ ਦੇ ਦਿੱਤਾ ਹੈ ਤੇ ਤੁਸੀਂ ਸਰ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਪਹਿਲਾਂ ਬੁਕਿੰਗ ਕਰਾ ਸਕਦੇ ਹੋ ਜੇ ਪ੍ਰੀ ਵੈਡਿੰਗ ਸ਼ੂਟ ਕਰਾਉਣਾ ਚਾਹੁੰਦੇ ਹੋ। ਤੇ ਜੇ ਹਮੇਸ਼ਾ ਇੱਦਾਂ ਦੀ ਹੋਰ ਬਿਹਤਰੀਨ ਵੀਡੀਓਜ਼ ਦੇਖਦੇ ਰਹਿਣਾ ਚਾਹੁੰਦੇ ਹੋ ਤੇ ਹਮੇਸ਼ਾ ਦੇਖਦੇ ਰਹੋ SAT SAMUNDRO PAAR T V.